ਸ਼੍ਰੀ akaltakhatsahib ਵਿਖੇ ਅਕਾਲੀ ਆਗੂਆਂ ਦੀ ਪੇਸ਼ੀ ਦੌਰਾਨ ਸਿੰਘ ਸਾਹਿਬਾਨ ਵੱਲੋਂ ਲਗਾਈ ਗਈ ਧਾਰਮਿਕ ਸਜ਼ਾ ਮੁਤਾਬਕ ਸਾਰੇ ਆਗੂ ਸ਼੍ਰੀ ਦਰਬਾਰ ਸਾਹਿਬ ਵਿਖੇ ਪਹੁੰਚੇ। ਇਸ ਦੌਰਾਨ ਅਕਾਲੀ ਦਲ ਦੇ ਆਗੂ ਆਪੋ ਆਪਣੀ ਸਜ਼ਾ ਭੁਗਤ ਰਹੇ ਹਨ। ਇਸ ਮੌਕੇ ਅਕਾਲੀ ਆਗੂਆਂ ਨੇ ਸਭ ਤੋਂ ਪਹਿਲਾਂ ਬਰਤਨ ਸਾਫ਼ ਕੀਤੇ ਅਤੇ ਫਿਰ ਪਖਾਨਿਆਂ ਦੀ ਸਫਾਈ ਕੀਤੀ। ਦੱਸ ਦਈਏ ਕਿ ਸ਼੍ਰੀ akaltakhatsahib ਦੇ ਹੁਕਮ ਮੁਤਾਬਕ ਬੀਬੀ ਜਗੀਰ ਕੌਰ, ਪ੍ਰੇਮ ਸਿੰਘ ਚੰਦੂਮਾਜਰਾ, ਵਿਕਰਮ ਸਿੰਘ ਮਜੀਠੀਆ, ਸੁਰਜੀਤ ਸਿੰਘ, ਮਹੇਸ਼ਇੰਦਰ ਸਿੰਘ, ਸਰਬਜੀਤ ਸਿੰਘ, ਸੋਹਣ ਸਿੰਘ ਢੰਡਲ, ਚਰਨਜੀਤ ਸਿੰਘ, ਆਦੇਸ਼ ਪ੍ਰਤਾਪ ਸਿੰਘ 3 ਦਸੰਬਰ ਯਾਨੀ ਕਿ ਅੱਜ ਤੋਂ 12 ਤੋਂ ਲੈ ਕੇ 1 ਵਜੇ ਤੱਕ ਸ਼੍ਰੀ ਦਰਬਾਰ ਸਾਹਿਬ ਦੇ ਪ੍ਰਤੱਖ ਅਧੀਨ ਪਖਾਨਿਆਂ ਦੀ ਸਫਾਈ ਕਰਨਗੇ। ਇਹਨਾਂ ਦੀ ਹਾਜ਼ਰੀ ਦੀ ਵੀ ਤਸਦੀਕ ਕੀਤੀ ਜਾਵੇਗੀ। ਇਸ ਤੋਂ ਇਲਾਵਾ ਇਹ ਪੰਜ ਆਪਣੇ ਨਗਰ, ਸ਼ਹਿਰ ਜਾਂ ਨੇੜਲੇ ਗੁਰਦੁਆਰਿਆਂ ਵਿੱਚ ਰੋਜ਼ਾਨਾ 1 ਘੰਟਾ ਭਾਂਡੇ ਮਾਂਜਣ, ਲੰਗਰ, ਜੋੜੇ ਸਾਫ਼ ਕਰਨ, ਕਿਸੇ ਵੀ ਤਰ੍ਹਾਂ ਦੀ 1 ਘੰਟੇ ਦੀ ਸੇਵਾ ਕਰਨੀ ਹੈ। ਸਜ਼ਾ ਮੁਤਾਬਕ 2 ਦਿਨ ਸ਼੍ਰੀ ਦਰਬਾਰ ਸਾਹਿਬ ਸੇਵਾ ਕੀਤੀ ਜਾਣੀ ਹੈ। ਇਸ ਤੋਂ ਬਾਅਦ ਸ਼੍ਰੀ ਫਤਿਹਗੜ੍ਹ ਸਾਹਿਬ, ਸ਼੍ਰੀ ਦਮਦਮਾ ਸਾਹਿਬ, ਸ਼੍ਰੀ ਮੁਕਤਸਰ ਸਾਹਿਬ ਅਤੇ ਸ਼੍ਰੀ ਕੇਸਗੜ੍ਹ ਸਾਹਿਬ ਸੇਵਾ ਕਰਨ ਲਈ ਜਾਣਗੇ।
ਜੋ ਆਦੇਸ਼ ਆ ਉਹ ਵਰਕਿੰਗ ਕਮੇਟੀ ਆਪਣਾ ਫੈਸਲਾ ਕਰੇਗੀ, ਕਿਉਂਕਿ ਜਿਹੜੇ ਵਿਅਕਤੀਗਤ ਆਦੇਸ਼ ਹੈ ਸੇਵਾ ਦੇ, ਉਹ ਜਿਸ ਤਰ੍ਹਾਂ ਆਦੇਸ਼ ਹੋਇਆ ਸੀ ਆਪੋ ਆਪਣੀ ਸ਼ੁਰੂ ਕਰ ਲਈ ਹੈ। ਇਹ ਅੱਜ ਪਹਿਲਾ ਦਿਨ ਹੈ, 10 ਦਿਨ ਲਗਾਤਾਰ ਚੱਲੇਗੀ, ਕਿਉਂਕਿ ਕੱਲ੍ਹ ਦਾ ਦਿਨ ਵੀ ਇੱਥੇ ਦਰਬਾਰ ਸਾਹਿਬ ਦੇ ਵਿੱਚ ਹੈ। ਫਿਰ 2 ਦਿਨ ਜਿਹੜੀ 5 ਤੇ 6 ਸ੍ਰੀ ਅਨੰਦਪੁਰ ਸਾਹਿਬ 'ਚ ਹੈ, ਫਿਰ 7 ਤੇ 8 ਫਤਿਹਗੜ੍ਹ ਸਾਹਿਬ 'ਚ ਹੈ, ਉਸ ਤੋਂ ਬਾਅਦ ਸ੍ਰੀ ਮੁਕਤਸਰ ਸਾਹਿਬ ਤੇ ਫਿਰ ਤਲਵੰਡੀ ਸਾਬੋ ਤਖਤ ਸਾਹਿਬ ਤੇ, ਤੇ 10 ਦਿਨ ਤੋਂ ਬਾਅਦ ਫਿਰ ਕੜਾਹ ਪ੍ਰਸ਼ਾਦ ਦੀ ਦੇਗ ਕਰਾ ਕੇ ਅਰਦਾਸ ਆ। ਜਿਹੜਾ ਵਿਅਕਤੀਗਤ ਸੇਵਾ ਉਹ ਨਾਲ ਦੀ ਨਾਲ ਅਸੀਂ ਆਪਣੀ ਸ਼ੁਰੂ ਕਰ ਲਈਏ, ਜਿਹੜਾ ਪਾਰਟੀ ਵਾਲਾ ਕੰਮ ਹੈ ਉਹ ਵਰਕਿੰਗ ਕਮੇਟੀ ਦਾ। ਸੇਵਾ ਹਮੇਸ਼ਾ ਹੀ ਚੰਗੀ ਗੱਲ ਤਾਂ ਹੁੰਦੀ ਹੈ ਕਿ ਬੰਦਾ ਆਪ ਹੀ ਕਰੇ, ਪਰ ਜੇ ਤਨਖਾਹ ਦੇ ਰੂਪ ਵਿੱਚ ਵੀ ਲੱਗੀ ਤੇ ਵੀ ਤੁਹਾਨੂੰ ਬੜਾ ਕੁਝ ਸਿਖਾਉਂਦੀ ਹੈ, ਕਿਉਂਕਿ ਤੁਹਾਨੂੰ ਨਮਰਤਾ, ਹਲੀਮੀ, ਕੋਈ ਜ਼ਿੰਦਗੀ 'ਚ ਤੁਹਾਡੇ ਕੋਲ ਗਲਤੀ ਹੋਈ ਹੈ ਉਹਦਾ ਪਸ਼ਚਾਤਾਪ। ਸੇਵਾ ਦਾ ਹਮੇਸ਼ਾ ਹੀ ਜਿਹੜਾ ਹੈਗਾ ਗੁਰਬਾਣੀ ਦੇ ਵਿੱਚ, ਸਿੱਖ ਧਰਮ ਦੇ ਵਿੱਚ ਬਹੁਤ ਵੱਡਾ ਮਹੱਤਵ, ਔਰ ਬੜੇ ਵਡਭਾਗੇ ਲੋਕ ਆ ਜਿਹੜੇ ਆਪਣੇ ਆਪ ਹੀ ਲਗਾਤਾਰ ਸਾਰਾ ਸਾਰਾ ਜੀਵਨ ਹੀ ਸੇਵਾ ਕਰਦੇ। ਇਸ ਕਰਕੇ ਲੋਕੀ ਤਾਂ ਸ਼ੌਕ ਨਾਲ ਜਿਹੜੇ ਆ ਕੋਈ ਆ ਕੇ ਜੋੜੇ ਝਾੜਨ ਦੀ ਸੇਵਾ, ਕੋਈ ਬਰਤਨਾਂ ਦੀ ਸੇਵਾ, ਕੋਈ ਸਫਾਈਆਂ ਦੀ ਸੇਵਾ, ਵੈਸੇ ਵੀ ਜਿਹੜਾ ਕਰਦੇ ਆ, ਸਾਡੇ ਰਵਾਇਤ ਹੈ ਇਹਨੂੰ ਸੇਵਾ ਨੂੰ ਹਮੇਸ਼ਾ, ਪਰ ਚਲੋ ਸਾਨੂੰ ਤਨਖਾਹ ਦੇ ਰੂਪ 'ਚ ਲੱਗੀ ਹੈ, ਪਰ ਫਿਰ ਵੀ ਮੈਂ ਸਮਝਦਾ ਕਿ ਇਹਦੇ ਵਿੱਚੋਂ ਬਹੁਤ ਸਾਨੂੰ ਲਾਹਾ ਹੋਏਗਾ। ਹੁਣ ਜਦੋਂ ਸੇਵਾ ਚੱਲ ਰਹੀ ਹੁੰਦੀ ਹੈ ਤੇ ਮੈਂ ਕਿਸੇ ਵਾਦ ਵਿਵਾਦ 'ਚ ਨਹੀਂ ਪੈਣਾ ਚਾਹੁੰਦਾ। ਸਾਰਿਆਂ ਦਾ ਹੱਕ ਹੈ, ਜਿਹਨੇ ਨਿੰਦਿਆ ਕਰਨੀ ਉਹ ਨਿੰਦਿਆ ਕਰੇ, ਠੀਕ ਹੈ। ਇਸ ਕਰਕੇ ਅਸੀਂ ਗੁਰੂ ਦੇ ਭੈ ਦੇ ਵਿੱਚ ਜਿਹੜਾ ਹੈਗਾ ਆਪਣੇ ਰਵਾਇਤਾਂ ਦੇ ਮੁਤਾਬਕ ਅਸੀਂ ਆਪਣੀ ਸੇਵਾ ਕਰਦੇ ਰਹਿਣੀ। ਤੁਹਾਡਾ ਸਾਰਿਆਂ ਦਾ।
ਉਸ ਤੇ ਮਨ ਤੇ ਅਸਰ ਨਹੀਂ, ਉਹ ਤਾਂ ਖੁਸ਼ੀ ਨਾਲ ਕਰਦਾ। ਇਹ ਤਾਂ ਗੁਰੂ ਨੇ ਲਾਈ ਹੈ, ਅਸੀਂ ਆਪਣੀ ਆਪ ਵੀ ਸੇਵਾ ਕਰਨ ਆਉਂਦੇ ਹਾਂ ਤੇ ਹਮੇਸ਼ਾ ਕਰਦੇ ਹਾਂ। ਕੋਈ ਵੀ ਗੁਰਸਿੱਖ ਆਉਂਦਾ, ਭਾਂਡੇ ਮਾਂਜਦਾ ਹੈ, ਜੋੜੇ ਵੀ ਸਾਫ਼ ਕਰਦਾ ਹੈ, ਵਾਸ਼ਰੂਮ ਵੀ ਕਰਦਾ ਹੈ, ਲੰਗਰ 'ਚ ਵੀ ਜਾਂਦਾ ਹੈ, ਮੱਥਾ ਵੀ ਟੇਕਦਾ ਹੈ। ਉਹ ਤਾਂ ਸਾਡਾ ਹੈਗਾ ਹੀ ਹੈਗਾ ਕਿ ਗੁਰੂ ਨੂੰ ਨਮਸਕਾਰ ਕਰਨਾ। ਸੋ ਹਰ ਚੀਜ਼ ਹੈ ਜਿਹੜੀ ਇਹ ਹਰ ਸਿੱਖ ਦਾ ਫਰਜ਼ ਹੈ, ਜਿਹੜਾ ਗੁਰੂ ਗ੍ਰੰਥ ਸਾਹਿਬ ਨੂੰ ਮੰਨਣ ਵਾਲਾ ਹੈ, ਉਹ ਜੋ akaltakhatsahib ਦਾ ਹੁਕਮ ਹੈ ਉਹਨੂੰ ਕਦੇ ਇਨਕਾਰ ਨਹੀਂ ਕਰ ਸਕਦਾ ਤੇ ਇਹ ਅਸੀਂ ਸੋਚ ਵੀ ਨਹੀਂ ਸਕਦੇ ਕਿ ਜੋ
ਵਰਕਿੰਗ ਕਮੇਟੀ ਦੀ ਮੀਟਿੰਗ ਕਿੱਦੇ ਹੋਣ ਜਾ ਰਹੀ?
ਕਿਉਂਕਿ 3 ਦਿਨ ਦਾ ਸਮਾਂ ਕਿਹਾ ਗਿਆ ਸੀ।
ਉਹ ਤੁਹਾਨੂੰ ਸਮਾਂ ਦੱਸਾਂਗੇ।
ਕਿਉਂਕਿ ਅੱਜ ਪਹਿਲਾ ਦਿਨ ਆ।
ਕੋਈ ਸਮਾਂ ਦੱਸਾਂਗੇ ਤੁਹਾਨੂੰ ਦੇਖ ਕੇ। ਆ ਸਾਰਾ ਅਸੀਂ ਸੇਵਾ ਕਰਦੇ।
ਘੰਟਾ ਬੜਾ ਹੁੰਦਾ, ਨਹੀਂ ਤੇ 3 ਦਿਨ ਦਾ ਟਾਈਮ ਕਹਿੰਦੇ।
ਤੇ ਕੱਲ ਨੂੰ ਇੱਥੇ ਸੇਵਾ ਕੀਤੀ ਜਾਣੀ ਹੈ ਜਾਂ
ਕੱਲ ਇੱਥੇ ਕਰਾਂਗੇ। ਕੱਲ ਦੋ ਦੋ ਦਿਨ ਦੀ ਸੇਵਾ ਸਾਰੇ ਲਾਈ ਹੈ ਸਾਨੂੰ। ਅਸੀਂ 9 ਵਜੇ ਸੁਬਾਹ ਆ ਗਏ ਸੀ। ਦੇਖੋ ਤੁਸੀਂ, ਪ੍ਰਧਾਨ ਸਾਹਿਬ 9 ਵਜੇ ਆ ਕੇ ਬੈਠ, ਅਸੀਂ ਵੀ ਇੱਕ ਨਾਲ ਹੀ ਖੜੇ ਸੀ। ਸੋ ਉਸ ਤੋਂ ਬਾਅਦ ਕੀਰਤਨ ਦਾ, ਫਿਰ ਉਸ ਤੋਂ ਬਾਅਦ ਲੰਗਰ ਦਾ ਹੈਗਾ, ਫਿਰ ਇੱਥੇ ਜੋ ਸਾਰੀ ਹੈ ਉਸ ਜਿਸ ਤਰ੍ਹਾਂ ਵੀ ਜੋ ਸਾਨੂੰ ਮਰਿਆਦਾ ਦੇ ਮੁਤਾਬਕ ਕਿਹਾ ਗਿਆ, ਅਸੀਂ ਯਤਨ ਕਰਕੇ ਉਸ ਤੋਂ ਆਪਣੇ ਮਨ ਦੀ ਇੱਛਾ ਨਾਲ ਵੀ ਕਮੀ ਨਾ ਰਹੇ ਜੇ ਕੋਈ।
ਅੱਜ ਦੀ ਸੇਵਾ ਪੂਰੀ ਹੋ ਜਾਏਗੀ ਇਸ ਤੋਂ ਬਾਅਦ ਜਾਂ ਕੋਈ ਹੋਰ?
ਨਹੀਂ, ਹੋ ਗਈ ਪੂਰੀ।
ਸੁਖਮਨੀ ਸਾਹਿਬ ਦਾ ਪਾਠ ਵੀ
ਉਹ ਘਰੇ ਜਦੋਂ ਪਾਠ ਕਰਦੇ ਆ ਉਸ ਵੇਲੇ ਕਰ ਨਾਲ ਕਰਨਾ।
ਨਾਲ ਕਰਨਾ।
ਨਿਤਨੇਮ ਹਰ ਸਿੱਖ ਕਰਦਾ ਹੀ ਹੈ, ਵੈਸੇ ਤਾਂ ਸੁਖਮਨੀ ਸਾਹਿਬ ਵੀ ਕਰਦੇ ਹੀ ਆ, ਕਿਤੇ ਰਹਿ ਵੀ ਜਾਂਦਾ ਕਾਹਲੀ ਚ, ਲੇਕਿਨ ਹੁਣ ਜ਼ਰੂਰ ਕਰਨਾ ਹੈ।
ਸ੍ਰੀ akaltakhatsahib ਵੱਲੋਂ ਲੱਗੀ ਸੇਵਾ ਨੂੰ ਨਿਭਾਉਣ ਲਈ ਅੱਜ ਬੀਬੀ ਬਲਬੀਰ ਕੌਰ ਜੀ ਇੱਥੇ ਪਹੁੰਚੇ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਬੀਬੀ ਜੀ ਕੀ ਕਹਿਣਾ? ਹਾਂਜੀ ਬੀਬੀ ਜੀ, ਕੀ ਕਹਿਣਾ ਚਾਹੁੰਦੇ?
ਦੇਖੋ, ਮਨੁੱਖ ਵਾਸਤੇ ਸੇਵਾ ਤੇ ਸਿਮਰਨ ਜਿਹੜਾ ਨਾ ਜੀ, ਇਹ ਬਹੁਤ ਜ਼ਰੂਰੀ ਹੈ। ਜਦੋਂ ਸੇਵਾ ਜਿਹੜੀ ਹੈ ਤਨੋਂ ਮਨੋਂ ਕੀਤੀ ਜਾਵੇ, ਉਸ ਵੇਲੇ ਮੇਰੇ ਪਾਤਸ਼ਾਹ ਵੀ ਸਾ ਸੇਵਾ ਕੀਤੀ ਸਫਲ ਹੈ, ਜਿਤ ਸਤਿਗੁਰ ਕਾ ਮਨ ਮੰਨੇ। ਜਦ ਸਤਿਗੁਰ ਕਾ ਮਨ ਮੰਨਿਆ ਤਾਂ ਪਾਪਕ ਸੰਮਲ ਪੰਨੇ। ਸੇਵਾ ਕਿਤੇ ਭਾਗਾਂ ਨਾਲ ਮਿਲਦੀ ਹੈ। ਅੱਜ ਜਿਹੜੀ ਸੇਵਾ ਇਹਦੇ 'ਚ ਮੈਨੂੰ ਬਹੁਤ ਵੱਡਾ ਸਕੂਨ ਮਿਲ ਰਿਹਾ ਸਾਨੂੰ। ਉਹਦਾ ਕਾਰਨ ਕੀ ਹੈ? ਉਹਦਾ ਕਾਰਨ ਹੈ ਕਿ ਬੜੇ ਲੰਬੇ ਸਮੇਂ ਤੋਂ ਕੌਮ ਦੇ ਵਿੱਚ ਜਿਹੜੀ ਦੁਬਿਧਾ ਪਈ ਸੀ, ਜਿਹੜੀ ਕੌਮ ਆਪਸ ਵਿੱਚ ਪਾਟੋ ਧਾੜ ਹੋ ਰਹੀ ਸੀ, ਸ਼੍ਰੀ akaltakhatsahib ਜੀ ਦੀ ਮਰਿਆਦਾ ਕਰਕੇ ਕਹਿ ਲਓ, ਸਿਧਾਂਤਾਂ ਕਰਕੇ ਕਹਿ ਲਓ, ਪਰੰਪਰਾਵਾਂ ਕਰਕੇ ਕਹਿ ਲਓ, ਜਾਂ ਸਾਡਾ ਇਤਿਹਾਸ ਜਿਹੜਾ ਸੀਗਾ ਉਹ ਲੋਕਾਂ 'ਚੋਂ ਅਲੋਪ ਹੁੰਦਾ ਜਾ ਰਿਹਾ ਸੀਗਾ। ਤੇ ਦੁਨੀਆ ਭਰ ਦੇ ਲੋਕਾਂ ਨੂੰ, ਇਕੱਲੇ ਸਿੱਖ ਧਰਮ ਨੂੰ ਨਹੀਂ, ਇਕੱਲੇ ਸਿੱਖਾਂ ਨੂੰ ਨਹੀਂ, ਅੱਜ ਦੁਨੀਆ ਭਰ ਦੇ ਲੋਕਾਂ ਨੂੰ ਇਸ ਗੱਲ ਦਾ ਗਿਆਨ ਹੋ ਗਿਆ ਕਿ ਸੱਚਮੁੱਚ ਹੀ ਸ਼੍ਰੀ akaltakhatsahib ਜਿਹੜਾ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਸਰਬਉੱਚ ਤਖਤ ਸਾਜਿਆ ਸੀ, ਉਸ ਤਖਤ ਉੱਤੇ ਜਿਸ ਕਾਰਨ ਕਰਕੇ ਜੋ ਇਤਿਹਾਸ ਸਿਰਜਿਆ ਗਿਆ ਸੀ, ਉਹ ਸੱਚਮੁੱਚ ਹੀ ਅੱਜ ਦੁਨੀਆ 'ਚ ਉਜਾਗਰ ਹੋਇਆ। ਮੈਨੂੰ ਖੁਸ਼ੀ ਇਸ ਗੱਲ ਦੀ, ਕਿਉਂਕਿ ਲੋਕ ਕਹਿੰਦੇ ਸੀ ਸ਼ਾਇਦ ਐਵੇਂ ਹੀ ਝੂਠ ਬੋਲਿਆ ਜਾਂਦਾ, ਪਰ ਨਹੀਂ, ਝੂਠ ਨਹੀਂ ਬੋਲਿਆ ਜਾਂਦਾ, ਇਹ ਪ੍ਰੈਕਟੀਕਲ ਹੈ। ਤੇ ਸਾਡੀ ਨੌਜਵਾਨ ਪੀੜ੍ਹੀ ਜਿਹੜੀ ਸੀ, ਉਹਨੂੰ ਵੀ ਇਸ ਗੱਲ ਦਾ ਅਹਿਸਾਸ ਨਹੀਂ ਸੀ ਕਿ ਇਸ ਤਰ੍ਹਾਂ ਹੁੰਦਾ। ਜਦੋਂ ਅਸੀਂ ਕਹਿੰਦੇ ਸੀ ਨਾ ਕਿ ਮਹਾਰਾਜਾ ਰਣਜੀਤ ਸਿੰਘ ਜੀ ਨਾਲ ਇਸ ਤਰ੍ਹਾਂ ਹੋਈ, ਬੂਟਾ ਸਿੰਘ ਨਾਲ ਇਸ ਤਰ੍ਹਾਂ ਹੋਈ, ਗਿਆਨੀ ਜੈਲ ਸਿੰਘ ਨਾਲ ਇਸ ਤਰ੍ਹਾਂ ਹੋਈ, ਸਰਦਾਰ ਸੁਰਜੀਤ ਸਿੰਘ ਬਰਨਾਲੇ ਨਾਲ ਇਸ ਤਰ੍ਹਾਂ ਹੋਈ, ਤੇ ਅੱਜ ਦੀ ਪੀੜ੍ਹੀ ਕਹਿੰਦੇ ਸੀ ਸ਼ਾਇਦ ਇਹ ਝੂਠ ਹੀ ਬੋਲੀ ਜਾਂਦੇ ਆ। ਲੇਕਿਨ ਅੱਜ ਜਿਹੜਾ ਪ੍ਰੈਕਟੀਕਲ ਲੋਕਾਂ ਨੇ ਅੱਖਾਂ ਨਾਲ ਵੇਖਿਆ ਔਰ ਇਹ ਵੀ ਗੱਲ ਦਾ ਪਤਾ ਲੱਗ ਗਿਆ ਕਿ ਇੱਥੇ ਕੋਈ ਕਿੰਤੂ ਪਰੰਤੂ ਨਹੀਂ। ਇਸ ਅਸਥਾਨ ਤੇ ਆ ਕੇ ਜੋ ਉਹਨਾਂ ਨੇ ਫੈਸਲਾ ਕਰਨਾ ਹੈ, ਉਹਨਾਂ ਨੇ ਗੁਰੂ ਸਾਹਿਬ ਜੀ ਦੇ ਦਿੱਤੇ ਹੋਏ ਪੈਗਾਮ ਤੇ ਉਹਦੀ ਦਿੱਤੀ ਹੋਈ ਦਿਸ਼ਾ ਨਿਰਦੇਸ਼ ਉੱਤੇ ਕਰਨਾ, ਔਰ ਉਹ ਉਹਨਾਂ ਨੇ ਕਰਕੇ ਵਿਖਾਇਆ ਕੱਲ੍ਹ। ਤੇ ਕੋਈ ਅੱਗੋਂ ਬੋਲ ਨਹੀਂ ਸਕਿਆ। ਸਾਰੇ ਹੱਥ ਬੰਨ੍ਹ ਕੇ ਖੜ੍ਹੇ ਰਹੇ, ਸਾਰੇ ਹੱਥ ਜੋੜ ਕੇ ਖੜ੍ਹੇ ਰਹੇ ਔਰ ਇੱਕ ਇੱਕ ਸੇਵਾ ਜਿਹੜੀ ਸੀ ਉਹ ਮਨਜ਼ੂਰ ਕੀਤੀ। ਸਭ ਤੋਂ ਵੱਡੀ ਗੱਲ ਕਿ ਜੋ ਸਵਾਲ ਕਰਨਾ ਉਹਦਾ ਜਵਾਬ ਸੱਚਾ ਸੱਚਾ ਦੇਣਾ, ਇਹ ਵੀ ਇੱਕ ਇਹਦੀ ਵੱਡੀ ਵਡਿਆਈ ਹੈ, ਇਹ ਵੀ ਇੱਕ ਕਿਸੇ ਦੀ ਮਹਾਨਤਾ ਹੈ। ਸੋ ਮੈਂ ਸਮਝਦੀ ਹਾਂ ਕਿ ਕੱਲ੍ਹ ਦਾ ਇਤਿਹਾਸ ਜਿਹੜਾ ਦੁਬਾਰਾ ਜਿਹੜਾ ਇਤਿਹਾਸ ਸੀ ਨਾ ਸਾਡਾ, ਉਹ ਰਿਪੀਟ ਹੋਇਆ। ਜਿਹੜਾ ਪਿੱਛੇ ਲੋਕਾਂ ਨੇ ਸ਼ਾਇਦ ਕਈ ਬੱਚਿਆਂ ਨੇ ਨਹੀਂ ਸੀ ਦੇਖਿਆ, ਨਹੀਂ ਸੀ ਪੜ੍ਹਿਆ, ਉਹ ਉਹਨਾਂ ਨੂੰ ਰਿਪੀਟ ਹੋ ਗਿਆ ਕਿ ਸੱਚਮੁੱਚ ਹੀ ਸ਼੍ਰੀ akaltakhatsahib ਐਡਾ ਸਰਵਉੱਚ ਹੈ ਕਿ ਉੱਥੇ ਪੰਜ ਸਿੰਘ ਸਾਹਿਬਾਨ, ਪੰਜ ਜਥੇਦਾਰ ਜਦੋਂ ਖਲੋ ਕੇ ਸ਼੍ਰੀ akaltakhatsahib ਆਵਾਜ਼ ਦਿੰਦੇ ਹੈ, ਉਸ ਵੇਲੇ ਸਿੱਖਾਂ ਨੂੰ ਸਿਰ ਝੁਕਾ ਕੇ ਉਹ ਮੰਨਣਾ ਪੈਂਦਾ। ਸੋ ਮੈਨੂੰ ਇਸ ਗੱਲ ਦੀ ਰਾਹਤ ਵੀ ਹੈ, ਸਕੂਨ ਵੀ ਹੈ ਔਰ ਅੱਜ ਖੁਸ਼ੀ ਵੀ ਹੈ ਕਿ ਜਿਹੜੀ ਦੁਬਿਧਾ ਸੀ ਉਹ ਦੂਰ ਹੋਏਗੀ। ਇਹਦੇ ਨਾਲ ਸਾਰਿਆਂ ਦੇ ਮਨਾਂ ਦੇ ਭੁਲੇਖੇ ਨਿਕਲ ਜਾਣਗੇ ਤੇ ਫਿਰ ਇਕੱਠੇ ਹੋ ਕੇ ਸਾਰੇ ਸਾਡੀਆਂ ਸੰਸਥਾਵਾਂ ਜਿਹੜੀਆਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਧਾਰਮਿਕ ਸੰਸਥਾ, ਸਿਆਸੀ ਸੰਸਥਾ ਸ਼੍ਰੋਮਣੀ ਅਕਾਲੀ ਦਲ, ਔਰ ਇਹ ਮੀਰੀ ਪੀਰੀ ਦਾ ਪੈਗਾਮ ਲੈ ਕੇ ਚੱਲੀ ਹੈ ਇਹ ਸੰਸਥਾ। ਸ਼੍ਰੋਮਣੀ ਅਕਾਲੀ ਦਲ ਨੇ ਮੀਰੀ ਪੀਰੀ ਦਾ ਸਿਧਾਂਤ ਪਾਲਣਾ ਔਰ ਉਸੇ ਦਿਸ਼ਾ ਨਿਰਦੇਸ਼ ਦੇ ਅਨੁਸਾਰ ਉਹੀ ਆਦੇਸ਼ ਜਾਰੀ ਕੀਤੇ ਗਏ। ਸਾਰੇ ਹੋਏ ਇਕੱਤਰ ਮਿਲੋ ਮੇਰੇ ਭਾਈ, ਦੁਬਿਧਾ ਦੂਰ ਕਰੋ ਲਿਵ ਲਾਏ, ਹਰ ਨਾਮੈ ਕੇ ਹੋਵੋ ਜੋਰੀ, ਗੁਰਮੁਖ ਬੈਸੋ ਸਫਾ ਵਿਛਾਏ ਜੀਓ। ਅੱਜ ਪੈਗਾਮ ਜਿਹੜਾ ਦਿੱਤਾ ਗਿਆ, ਮੈਨੂੰ ਆਸ ਹੀ ਨਹੀਂ, ਉਮੀਦ ਹੈ ਕਿ ਸਾਰੀ ਸਿੱਖ ਕੌਮ, ਸਾਰੇ ਵਰਕਰ ਸਾਡੇ ਸ਼੍ਰੋਮਣੀ ਅਕਾਲੀ ਦਲ ਦੇ ਇੱਕ ਪਲੇਟਫਾਰਮ ਤੇ ਬੈਠ ਕੇ, ਉਸ ਦਫ਼ਤਰ 'ਚ ਬੈਠ ਕੇ ਸਾਰੀ ਭਰਤੀ ਕਰਨਗੇ ਔਰ ਦੁਬਾਰਾ ਪੁਨਰ ਸੁਰਜੀਤ ਜਿੱਦਾਂ ਹੁੰਦੀ ਹੈ ਪਾਰਟੀ, ਉਹ ਪੁਨਰ ਸੁਰਜੀਤ ਹੋਵੇਗੀ ਤੇ ਅਸੀਂ ਸਾਰੇ ਤਕੜੇ ਹੋ ਕੇ ਫਿਰ ਨਿਕਲਾਂਗੇ, ਇੱਕ ਸ਼ਕਤੀ ਬਣ ਕੇ ਨਿਕਲੇਗੀ ਔਰ ਉਹਨਾਂ ਸਰਕਾਰਾਂ ਦੇ ਵੀ ਕੰਨ ਖੁੱਲ੍ਹ ਜਾਣਗੇ ਜਿਹੜੀਆਂ ਸਰਕਾਰਾਂ ਕਹਿੰਦੀਆਂ ਸੀ ਸ਼ਾਇਦ ਸ਼੍ਰੀ akaltakhatsahib ਦੇ ਐਵੇਂ ਝੂਠ ਬੋਲਦੇ ਹੈ, ਸ਼ਾਇਦ ਇਹ ਸੰਸਥਾਵਾਂ ਮਰ ਜਾਣਗੀਆਂ ਤੇ ਕੋਈ ਬੋਲੇਗਾ ਨਹੀਂ। ਪਰ ਅੱਜ ਕੌਮ ਜਿਉਂਦੀ ਹੈ, ਜਾਗਦੀ ਹੈ, ਲੋਕਾਂ ਨੂੰ ਪਤਾ ਲੱਗ ਗਿਆ ਕਿ ਇਹ ਆਪਣੀਆਂ ਸੰਸਥਾਵਾਂ ਦਾ ਫਿਕਰ ਕਰਦੀ ਹੈ।